ਤੇ ਅੱਜ ਇੱਕੀ ਜੂਨ, ਇੱਕੀ ਜੂਨ ਦਾ ਦਿਨ ਸਭ ਤੋਂ ਵੱਡਾ ਦਿਨ ਹੈ, ਮਤਲਬ ਗਰਮੀ ਦਾ ਸਭ ਤੋਂ ਵੱਡਾ ਦਿਨ। ਅੱਜ ਤੋਂ ਬਾਅਦ ਮਤਲਬ ਦਿਨ ਘਟਣੇ ਸ਼ੁਰੂ ਹੋ ਜਾਣਗੇ ਜੀ। ਕੱਲ ਨੂੰ ਹੈਗਾ ਅਭਿਤੇਸ਼ ਜੀ ਦਾ ਬਰਥਡੇ ਤੇ ਅਸੀਂ ਉਹ ਵੀ ਮਨਾਵਾਂਗੇ। ਸਿਰੇ ਦਾ ਬੰਦਾ ਹੈ। ਕਿਉਂ ਅੰਕਲ, ਥੋੜਾ ਜਿਹਾ ਬੀੜੀ ਦੇ ਸ਼ੌਕੀਨ ਨੇ। ਹੋਰ ਠੀਕ ਹੋ? ਵਾਹ, ਕੀ ਬਾਤ ਹੈ। ਲੋ ਵੀ ਜਿਵੇਂ ਬਾਈ ਨੇ ਵਾਅਦਾ ਕਰਿਆ ਸੀ ਆਪਣੇ ਨਾਲ ਵੀ ਸਬਜ਼ੀ ਮੈਂ ਹੋਰ ਲਿਆਉਂਗਾ, ਫਰੂਟ ਵੀ ਲਿਆਉਂਗਾ, ਤੇ ਬਾਈ ਲੈ ਵੀ ਆਏ ਆ। ਸਿਉਂਕ ਤੁਹਾਨੂੰ ਮੈਂ ਦਿਖਾਉਣਾ ਵੀ ਸਿਉਂਕ ਹੁੰਦੀ ਕੀ ਆਹ। ਦੇਖੋ ਸਿਉਂਕ, ਆਹ ਸਿਉਂਕ ਦਾ ਘਰ ਆ ਸਾਰਾ। ਇਹਨੂੰ ਮਿੱਟੀ ਦਾ ਢੇਰ ਨਾ ਸਮਝਿਓ। ਕਿ ਆਪਣੇ ਜਿਵੇਂ ਖਬਰਾਂ 'ਚ ਵੀ ਆ ਰਿਹਾ ਵੀ ਅਠਾਈ ਤਰੀਕ ਨੂੰ ਜਾਂ ਸਤਾਈ ਤਰੀਕ ਨੂੰ ਮੌਨਸੂਨ ਆਪਣੇ ਆ ਜਾਣਗੀਆਂ ਤੇ ਛੱਬੀ ਤਰੀਕ ਨੂੰ ਮੌਸਮ 'ਚ ਤਬਦੀਲੀ ਆਉਣੀ ਸ਼ੁਰੂ ਹੋ ਜਾਊਗੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਾਕੀ ਦੋਸਤੋ, video ਨੂੰ ਵੱਧ ਤੋਂ ਵੱਧ share ਕਰਦਿਆ ਕਰੋ, ਬੜੀ ਮਿਹਨਤ ਲੱਗਦੀ ਹੈ। ਬਸ ਕੱਲਾ ਨਾ ਉਹਦਾ ਲਿੰਕ ਕਾਪੀ ਕਰਕੇ ਉਹਨੂੰ WhatsApp ਤੇ share ਕਰ ਦਿਆ ਕਰੋ। ਬਾਕੀ ਇੱਕ ਅੱਜ ਤੁਹਾਨੂੰ ਸਾਡੇ ਪਿੰਡ ਛਬੀਲ ਸੀਗੀ ਜੀ, ਮੇਰੇ ਤੋਂ ਤਾਂ ਜਾਇਆ ਨਹੀਂ ਗਿਆ, ਤੇ ਉਹ video ਆਈਆਂ ਆਪਣੇ ਕੋਲੇ, ਉਹ ਵਿੱਚ ਪਾਵਾਂਗੇ। ਉਹ video ਥੋੜ੍ਹੀਆਂ ਜਿਹੀਆਂ ਫਾਸਟ ਕਰਕੇ ਪਾਵਾਂਗੇ ਕਿਉਂਕਿ ਉਹਦੇ ਵਿੱਚ ਗਾਣੇ ਲੱਗੇ ਹੋਏ ਆ, ਤੁਹਾਨੂੰ ਪਤਾ ਫਿਰ ਕਾਪੀਰਾਈਟ ਆ ਜਾਂਦਾ। ਕਾਪੀਰਾਈਟ ਤੋਂ ਬਚਣ ਲਈ ਫਿਰ ਆਪਾਂ ਥੋੜ੍ਹੀ ਜਿਹੀ ਫਾਸਟ ਕਰ ਦਾਂਗੇ ਵੀ ਜਿਹੜਾ ਗਾਣਾ ਤੇਜ਼ ਹੋ ਜੇ ਤੇ ਉਹਦੇ ਨਾਲ ਕਾਪੀਰਾਈਟ ਤੋਂ ਆਪਾਂ ਬਚ ਜਾਂਗੇ। ਤੇ ਹੋਰ ਸਾਰੇ ਵਧੀਆ, ਠੀਕ ਹੋ, ਕਾਇਮ ਹੋ? ਬਾਕੀ ਦੋਸਤੋ, ਅੱਜ ਹੈਗੀ ਹੈ ਇੱਕੀ ਤਰੀਕ ਤੇ ਅੱਜ ਇੱਕੀ ਜੂਨ, ਇੱਕੀ ਜੂਨ ਦਾ ਦਿਨ ਸਭ ਤੋਂ ਵੱਡਾ ਦਿਨ ਹੈ, ਮਤਲਬ ਗਰਮੀ ਦਾ ਸਭ ਤੋਂ ਵੱਡਾ ਦਿਨ। ਅੱਜ ਤੋਂ ਬਾਅਦ ਮਤਲਬ ਦਿਨ ਘਟਣੇ ਸ਼ੁਰੂ ਹੋ ਜਾਣਗੇ। ਮਤਲਬ ਇੰਨਾ ਕੁ ਵੱਡਾ ਦਿਨ ਸੀਗਾ ਅੱਜ ਵਾਲਾ ਵੀ ਅੱਜ ਤਾਂ ਚਲੋ ਕੁਦਰਤੀ ਬੱਦਲ ਹੈ, ਠੰਡ ਹੈ, ਨਹੀਂ ਤਾਂ ਬਹੁਤ ਗਰਮ ਦਿਨ ਹੋਣਾ ਸੀਗਾ ਇਹ। ਤੇ ਮਤਲਬ ਐਡਾ ਵੱਡਾ ਹੋਣਾ ਸੀਗਾ ਵੀ ਆਪਦੀ ਪਰਛਾਈ ਵੀ ਦਿਖਣੋਂ ਹਟ ਜਾਂਦੀ ਬੰਦੇ ਨੂੰ। ਤੇ ਕੱਲ੍ਹ ਤੋਂ ਦਿਨ ਫਿਰ ਘਟਣੇ ਸਟਾਰਟ ਹੋ ਜਾਣਗੇ ਤੇ ਅਗਾਂਹ ਤੁਹਾਨੂੰ ਪਤਾ ਹੌਲੀ ਹੌਲੀ ਫਿਰ ਵੀ ਥੋੜ੍ਹਾ ਥੋੜ੍ਹਾ ਕਰਕੇ ਘਟਣ ਲੱਗ ਜਾਣਗੇ। ਐਂ ਤਾਂ ਹੈ ਨਹੀਂ ਵੀ ਸਿੱਧਾ ਦਸ ਮਿੰਟ ਦਾ ਫਰਕ ਪੈ ਜਾਊਗਾ, ਜਿਵੇਂ ਵੀ ਸਕਿੰਟ ਜਾਂ ਮਿੰਟ ਦੇ ਹਿਸਾਬ ਨਾਲ, ਉਹ ਤਾਂ ਹੁਣ ਆਪਣੇ ਇੰਨਾ ਪਤਾ ਨਹੀਂ, ਉਹ ਘਟਣੇ ਸਟਾਰਟ ਹੋ ਜਾਣਗੇ। ਗੁੱਡ ਮਾਰਨਿੰਗ ਤਾਂ ਕਾਹਦੀ ਸੀ, ਈਵਨਿੰਗ ਹੀ ਹੋ ਗਈ ਅੱਜ ਫਿਰ। ਤੇ ਮੌਸਮ ਤੁਸੀਂ ਦੇਖ ਸਕਦੇ ਹੋ। ਤੇ ਆਂਹਦੇ ਸੀ ਮੀਂਹ ਆਉਣਾ, ਰਾਤ ਮੈਨੂੰ ਲੱਗਦਾ ਮੀਂਹ ਆਇਆ ਸੀਗਾ। ਤਿੰਨ ਦਿਨ ਦੱਸੀ ਜਾਂਦੇ ਸੀਗੇ, ਵੈਸੇ ਤਾਂ ਚਾਰ ਦੱਸਦੇ ਸੀ, ਅਠਾਰਾਂ, ਉੱਨੀ, ਵੀਹ, ਇੱਕੀ, ਸ਼ਾਇਦ ਬਾਈ ਵੀ, ਚਾਰ ਕੇ ਪੰਜ ਦਿਨ। ਤੇ ਅੱਜ ਤਾਂ ਵੈਸੇ ਮੌਸਮ ਰਿਹਾ ਠੰਡਾ ਹੀ ਹੈ, ਪਰ ਤੜਕੇ ਬੱਦਲ ਵੀ ਰਹੇ ਹੈ। ਤੇ ਹੁਣ ਮੌਸਮ ਆਹ ਦੇਖ ਲਓ, ਤੁਹਾਡੇ ਸਾਹਮਣੇ ਹੈ। ਤੇ ਵੈਸੇ ਤਾਂ ਅਕਸਰ ਤਕਰੀਬਨ ਪਿੰਡ ਵਿੱਚ ਹੀ ਬਹਿਣੇ ਹੁੰਦੇ ਆ, ਜਿਹੜੀ ਮੀਂਹ ਹਨੇਰੀ ਆਉਂਦੀ ਹੈ ਉਹ ਰਾਤ ਨੂੰ ਹੀ ਆਉਂਦੀ ਤਕਰੀਬ ਤਕਰੀਬਨ, ਪਤਾ ਨਹੀਂ ਕਿਉਂ। ਜਦੋਂ ਬੰਦੇ ਨੇ ਸੌਣਾ ਹੁੰਦਾ ਨਾ, ਬਸ ਉਦੋਂ ਲਾਈਟ ਭੱਜ ਜੂਗੀ, ਸਾਰਾ ਕੁਝ ਹੋ ਜੂਗਾ। ਪਰ ਇੱਥੇ ਇੰਨਾ ਸ਼ੁਕਰ ਆ ਵੀ ਲਾਈਟ ਆ ਜਾਂਦੀ ਹੈ। ਇੱਕ ਦਿਨ ਹੀ ਗਈ ਹੈ ਰਾਤ ਨੂੰ, ਉਦੋਂ ਕੋਈ ਫਾਲਟ ਸੀਗਾ, ਨਹੀਂ ਤਾਂ ਲਾਈਟ ਤਕਰੀਬਨ ਆ ਜਾਂਦੀ ਹੈ, ਕੋਈ ਪੰਜ ਦਸ ਮਿੰਟ ਹੀ ਜਾਂਦੀ ਹੈ। ਤੇ ਬਾਕੀ ਅੱਜ ਮਾਮਾ ਜੀ ਵਰਗੇ ਆਏ ਵੇ ਆ, ਉਹ ਕਰ ਰਹੇ ਰੈਸਟ। ਜਦੋਂ ਉੱਠ ਖੜੇ ਕੋਸ਼ਿਸ਼ ਕਰਾਂਗੇ ਤੁਹਾਡੇ ਰੂਬਰੂ ਕਰਨ ਦੀ। ਤੇ ਸਾਰੇ ਜਵਾਕ ਵੀ ਆਏ ਵੇ ਆ, ਫੰਕਸ਼ਨ ਕਰਨਗੇ, ਕਿਉਂਕਿ ਜੀ ਕੱਲ੍ਹ ਨੂੰ ਹੈਗਾ ਅਭਿਤੇਸ਼ ਜੀ ਦਾ ਬਰਥਡੇ ਤੇ ਅਸੀਂ ਉਹ ਵੀ ਮਨਾਵਾਂਗੇ। ਹਾਂਜੀ ਬਾਈ ਜੀ, Video ਬਣਾ ਰਿਹਾ ਸੀ ਉਹਦੇ ਲਈ ਸੌਰੀ।
A P चार सौ चार में जाना है।
ਹਾਂਜੀ,
ए पी चार सौ चार।
ਏ ਪੀ ਚਾਰ ਸੌ ਚਾਰ पार्क के साइड जाके ना, सीधा नहीं जाएगा, इस इस साइड मुड़ जाना, वहाँ से यू टर्न लेके उस तरफ, वो सामने कार दिख रही है, उस तरफ होगा।
यहाँ से सीधा। हाँ जी, Okay sir.
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਮਿਸਤਰੀ ਦਾ ਕੰਮ ਚੱਲੀ ਜਾਂਦਾ ਤੇ ਅਸੀਂ ਆਏ ਸੀ ਸ਼ਟਰਿੰਗ ਵਾਲਿਆਂ ਕੋਲੇ। ਸ਼ਟਰਿੰਗ ਲੈਣ ਆਏ ਆ, ਪਲੇਟਾਂ, ਬੱਲੀਆਂ, ਤੇ ਫਿਰ ਅਗਲੀ ਜਿਹੜੀ ਹੈ ਕਾਰਵਾਈ ਸ਼ੁਰੂ ਕਰੀ ਜਾਊਗੀ। ਪਰਮਾਤਮਾ ਮਿਹਰ ਕਰੇ ਜਲਦੀ ਲੈਂਟਰ ਪੈ ਜਾਊਗਾ। ਅਲੀ ਬਾਈ ਵਰਗੇ ਲੱਗੇ ਹੋਏ ਨੇ ਤੇ ਇਹ ਬੰਦਾ ਪੂਰਾ ਘੈਂਟ ਬੰਦਾ ਹੈ,
ਸੁਗੜ ਦੋ ਹੈ।
ਸਿਰੇ ਦਾ ਬੰਦਾ ਹੈ। ਕਿਉਂ ਅੰਕਲ, ਥੋੜਾ ਜਿਹਾ ਬੀੜੀ ਦੇ ਸ਼ੌਕੀਨ ਨੇ। ਹੋਰ ਠੀਕ ਹੋ? ਵਾਹ ਕੀ ਬਾਤ ਹੈ। ਇਧਰ ਨੇ ਅਲੀ ਬਾਈ ਜੀ,
ਆ ਸਾਨੂੰ ਇੱਕ ਨਹੀਂ ਰੱਖਣਾ ਪੈਣਾ ਜੀ, ਲਾਈਟ ਲੰਘ ਗਈ।
ਇਹ ਚਕਾ ਰਹੇ ਨੇ ਪਲੇਟਾਂ।
ਨਹੀਂ, ਜਿਹੜਾ ਹੈਗਾ ਉਹ ਸਹੀ ਗੱਲ ਕਹਿ ਰਿਹਾ ਜੀ।
ਇੱਥੇ ਸਿਕਿਉਰਿਟੀ ਸਿਕਿਉਰਿਟੀ ਬਹੁਤ ਜਮ੍ਹਾਂ ਕਰਾਉਂਦੇ ਆਪਣੇ ਤਾਂ ਮੈਨੂੰ ਪਤਾ ਨਹੀਂ ਕਿੰਨੀ ਕਰਾਉਂਦੇ ਆ। ਲਓ ਵੀ ਜਿਵੇਂ ਬਾਈ ਨੇ ਵਾਅਦਾ ਕਰਿਆ ਸੀ ਆਪਣੇ ਨਾਲ ਵੀ ਸਬਜ਼ੀ ਮੈਂ ਹੋਰ ਲਿਆਉਂਗਾ, ਫਰੂਟ ਵੀ ਲਿਆਉਂਗਾ, ਤੇ ਬਾਈ ਲੈ ਵੀ ਆਏ ਆ। ਤੇ ਮਤਲਬ ਇਹਨੂੰ ਸਜਾਇਆ ਵੀ ਵਧੀਆ ਤੇ ਕੁਆਲਿਟੀ ਵੀ ਚੰਗੀ ਲੱਗਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਫਰੂਟ, ਮਸ਼ਰੂਮ ਘਰ ਦਾ ਨਾਲੇ ਮਿਲਣ ਲੱਗ ਗਈ। ਇਹ ਤੇ ਗਾਜਰ ਥੋੜ੍ਹੀ ਫਿੱਕੇ ਰੰਗ ਦੀ ਹੁੰਦੀ ਹੈ, ਮੈਨੂੰ ਲੱਗਦਾ ਪਹਾੜੀ ਗਾਜਰ ਹੋਣੀ ਹੈ ਇਹ, ਬਾਕੀ ਪਤਾ ਨਹੀਂ। ਹਾਂ ਵੇ ਪਪੀਤਾ, ਸਬਜ਼ੀ ਸਾਰੀ ਵਧੀਆ ਹੈ। ਵਾਹ ਕੀ ਬਾਤ ਹੈ, ਨਜ਼ਾਰਾ। ਬਾਕੀ ਬਾਈ ਜਸਪ੍ਰੀਤ ਨੂੰ ਆਖਿਆ ਸੀ ਆਪਾਂ ਪ੍ਰੋਪਰ video ਬਣਾਵਾਂਗੇ ਕਿਸੇ ਦਿਨ, ਜਿੱਦਣ ਬਾਈ ਵਿਹਲਾ ਹੋਇਆ ਨਾ ਉੱਧਰ ਬਣਾਵਾਂਗੇ, ਸੰਡੇ ਨੂੰ ਜਾਂ ਕਿਸੇ ਹੋਰ ਦਿਨ। ਫਿਰ ਵੀ ਆਪਣੇ ਏਰੀਏ ਦੇ ਬੰਦੇ ਆ ਤੇ ਪੂਰਾ ਵਧੀਆ ਕੰਮ ਆ ਬਾਈ ਵਰਗਿਆਂ ਦਾ। ਨਾਲ ਹੀ ਇੱਥੇ ਰਿਹਾਇਸ਼ ਹੈ ਸਾਈਡ, ਮੈਨੂੰ ਲੱਗਦਾ ਬਾਈ ਵਰਗਿਆਂ ਦੀ ਕੋਠੀ ਹੈ। ਬਹੁਤ ਵਧੀਆ ਕੰਮ ਹੈ। ਤੇ ਸਭ ਤੋਂ ਵੱਡੀ ਗੱਲ ਆ ਬਾਈ ਵਰਗੇ ਹੋਮ ਡਿਲੀਵਰੀ ਕਰ ਦਿੰਦੇ ਆ। ਜੇ ਤੁਸੀਂ ਦੁੱਧ ਦੇ ਦੋ ਪੈਕਟ ਹੀ ਮੰਗਾਉਣੇ ਉਹ ਵੀ ਘਰੇ ਫੜਾ ਦਿੰਦੇ ਆ। ਕੋਈ ਦਹੀਂ ਮੰਗਾਉਣੀ ਹੈ, ਕੁਛ ਹੀ ਮੰਗਾਉਣਾ, ਟਾਈਮ ਦੱਸ ਦਿਓ ਵੀ ਇੰਨੇ ਵਜੇ ਘਰੇ ਤੁਹਾਡੇ ਪਹੁੰਚਣੀ ਚਾਹੀਦੀ ਹੈ ਤੇ ਪਹੁੰਚ ਜਾਂਦੀ ਹੈ। ਫ੍ਰੀ ਡਿਲੀਵਰੀ ਹੈ, ਫ੍ਰੀ ਹੋਮ ਡਿਲੀਵਰੀ, ਬਹੁਤ ਵਧੀਆ। ਦੋਸਤੋ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਪਣਾ ਆਪਣੇ ਪਿੰਡਾਂ ਕਣੀ ਆਪਾਂ ਰੌਲਾ ਪਾਉਣੇ ਨੇ ਵੀ ਆਪਣੇ ਸਿਉਂਖ ਹੈ, ਸਿਉਂਖ ਹੈ, ਸਿਉਂਖ। ਤੁਹਾਨੂੰ ਮੈਂ ਦਿਖਾਉਣਾ ਵੀ ਸਿਉਂਖ ਹੁੰਦੀ ਕੀ। ਆਹ ਦੇਖੋ ਸਿਉਂਖ, ਆਹ ਸਿਉਂਖ ਦਾ ਘਰ ਆ ਸਾਰਾ। ਇਹਨੂੰ ਮਿੱਟੀ ਦਾ ਢੇਰ ਨਾ ਸਮਝਿਓ, ਵੇਖ ਲਓ ਵੀ ਕਿੰਨੀ ਸਿਉਂਖ ਹੈ। ਸਾਰਾ ਕੁਝ ਗਾਲ ਦਿੰਦੇ ਆ ਇਹ। ਆਵੇ ਲੱਗਦਾ ਨਾ ਮਿੱਟੀ ਪਈ ਹੁੰਦੀ, ਮਿੱਟੀ ਨਹੀਂ, ਇਹ ਸਿਉਂਖ ਦਾ ਘਰ ਹੈ। ਤੇ ਤਾਂ ਕਰਕੇ ਇੱਥੇ ਲੱਕੜ ਜਮਾਂ ਕਾਮਯਾਬ ਨਹੀਂ। ਜਿਹੜੀ ਚੀਜ਼ ਹਿਲਦੀ ਰਵੇ ਉਹਦੇ ਚੱਲ ਸਿਉਂਖ ਨਹੀਂ ਵੜਦੀ। ਜਿਵੇਂ ਆਪਣੇ ਹੁਣ ਤੁਸੀਂ ਲਾ ਲਓ ਹਿਸਾਬ, ਆਪਾਂ ਕਾਬੋਰਡ ਬਣਾ ਦਿੰਦੇ ਆ ਜਾਂ ਕੋਈ ਹੋਰ ਚੀਜ਼ ਬਣਾ ਦਿੰਦੇ ਜਿਹੜੀ ਹਿਲਦੀ ਨਹੀਂ ਜਮਾਂ ਹੀ। ਜਿਵੇਂ ਕਾਬੋਰਡ ਦੀਆਂ ਅਲਮਾਰੀਆਂ ਮੂਰੀਆਂ ਖੋਲ੍ਹ ਲੈਂਦੇ, ਜਿਹੜਾ ਪਿਛਲਾ ਹਿੱਸਾ ਹੁੰਦਾ ਜਿਵੇਂ ਜਿਹੜਾ ਕੰਧ ਨਾਲ ਲੱਗਿਆ ਹੁੰਦਾ ਉਹਨੂੰ ਸਿਉਂਖ ਪੱਕਾ ਹੀ ਪੈਂਦੀ ਹੈ। ਤੇ ਚਾਚੇ ਘਰੇ ਵੀ ਅਸੀਂ ਪਹਿਲਾਂ ਪੱਟਿਆ ਸੀ ਉਹ। ਆਹ ਦੇਖ ਲਓ ਇੰਨੇ ਬੁਰੇ ਹਾਲ ਹੋ ਜਾਂਦੇ ਆ। ਸਿਉਂਖ ਦਾ ਕੋਈ ਹੱਲ ਨਹੀਂ, ਭਾਵੇਂ ਤੁਸੀਂ ਚੁਗਾਠਾਂ ਟੀਕੇ ਭਰਾ ਲਓ, ਭਾਵੇਂ ਦਵਾਈ ਦੀ ਛਿੜਕ ਲਓ, ਤੇ ਇਹ ਤਾਂ ਵੱਧਦੀ ਬੜੀ ਤੇਜ਼ੀ ਨਾਲ ਹੈ ਤੇ ਬਹੁਤ ਜ਼ਿਆਦਾ ਕੁਆਂਟਿਟੀ 'ਚ ਵੱਧਦੀ ਹੈ। ਤਾਂ ਕਰਕੇ ਫਿਰ ਆਪਾਂ ਆਹ ਲਵਾਂਗੀਆਂ। ਆਹ ਦੇਖੋ ਇਹ ਚੁਗਾਠ ਦੀ ਆਪਾਂ video ਪਾਈ ਸੀ ਚੰਗੀ ਤਰ੍ਹਾਂ। ਇਹ ਡਬਲਯੂ ਪੀ ਸੀ ਹੈ ਮੇਰੇ ਹਿਸਾਬ ਨਾਲ, ਬਾਕੀ ਸ਼ਾਇਦ ਮੈਂ ਨਾ ਉਲਝਿਆ ਮੈਂ ਕਈ ਤਰ੍ਹਾਂ ਦਾ ਯੂ ਪੀ ਵੀ ਸੀ 'ਚ ਤੇ ਡਬਲਯੂ ਪੀ ਸੀ 'ਚ ਉਹ ਹੈ ਇਹ। ਤੇ ਨਾ ਤੈਨੂੰ ਅੱਗ ਲੱਗੇ ਬਈ, ਨਾ ਇਹਨੂੰ ਸਲਾਬ ਨਾ ਕੁਛ ਹੋਵੇ, ਨਾ ਇਹਨੂੰ ਸਿਉਂਖ ਲੱਗੇ। ਬਹੁਤ ਫਾਇਦੇ ਇਹਦੇ, ਪੂਰੀ ਗਾਰੰਟੀ ਵਾਰੰਟੀ ਇਹਦੀ। ਆਹ ਲਾਈਆਂ ਹੁਣ। ਤੇ ਬਾਕੀ ਆਪਣੇ ਪਿੰਡ ਵੀ ਕੀ ਵੀ ਕਈ ਘਰਾਂ ਦੇ ਲੱਗੀਆਂ, ਚਾਚੇ ਨੀਨੂ ਕੇ ਲੱਗੀਆਂ ਗਈਆਂ, ਮਨਪ੍ਰੀਤ ਨੇ ਬਹੁਤ ਘਰਾਂ ਦੇ ਲਾਈਆਂ, ਤੇ ਘੈਂਟ ਚੀਜ਼ ਆ ਇਹ। ਤੇ ਬਾਕੀ ਤਾਂ ਪੂਰਾ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ।
ਆਵੇ। ਤੇ ਬਾਕੀ ਪਰਸੋਂ ਚੌਥੇ ਦੇ ਇੱਕ ਇੱਕ ਇੱਟ ਆ ਰਹੀ ਆਪਣੇ ਕੋਲੇ, ਬੜੀ ਸੋਹਣੀ ਇੱਟ ਹੈ। ਤੇ ਮਤਲਬ ਉਹ ਉਹਦਾ ਵਜ਼ਨ ਇੰਨਾ ਜ਼ਿਆਦਾ ਹੈ, ਮਤਲਬ ਜਿਹੜਾ ਵੱਡਾ ਟਰੱਕ ਨਹੀਂ ਹੁੰਦਾ ਜਿਵੇਂ, ਮਤਲਬ ਜਿਹੜਾ ਪਹਿਲਾ ਟਰੱਕ ਸੀ ਉਹ 'ਚ ਪੰਜ ਹਜ਼ਾਰ ਆਈ ਸੀ ਪੁਰਾਣੀ ਇੱਟ ਆਪਣੀ, ਤੇ ਇਹਦੇ ਵਿੱਚ ਦੋਸਤੋ ਤਿੰਨ ਹਜ਼ਾਰ ਇੱਟ ਹੀ ਆਊਗੀ। ਤੇ ਦੇਖ ਲਓ ਕਿੱਡੀ ਜ਼ਬਰਦਸਤ ਇੱਟ ਹੋਊਗੀ। ਛੋਟੇ ਟਰੱਕ ਵਿੱਚ ਆਊਗੀ ਪੰਦਰਾਂ ਸੌ ਤੇ ਵੱਡੇ 'ਚ ਆਊਗੀ ਤਿੰਨ ਹਜ਼ਾਰ ਬਸ। ਤੇ ਇੱਟ ਦੀ ਕੁਆਲਿਟੀ ਏਡੀ ਤਕੜੀ ਹੋਊਗੀ ਨਾ, ਰੱਖਣ ਸਾਰ ਹੀ ਚਮਕਣ ਲੱਗ ਜਾਊਗੀ। ਤੇ ਯਕੀਨ ਮੰਨੋਗੇ ਤੁਸੀਂ, ਮੰਗਦੇ ਤਾਂ ਉਹਦਾ ਬਾਈ ਜੀ ਤੇਤੀ ਰੁਪਏ ਹੈ। ਹੁਣ ਦੇਣ ਉਹ ਹੋ ਸਕਦਾ ਤੀਹ 'ਚ ਦੇ ਦੇਣ, ਹੋ ਸਕਦਾ ਉਨੱਤੀ ਦੇ ਦੇਣ, ਪਰ ਇੰਨੇ ਨਹੀਂ ਘਟਦੇ। ਜਿੰਨੇ ਵੀ ਘਟੇ ਉਹ ਵੀ ਤੁਹਾਨੂੰ ਦੱਸੂਗਾ ਮੈਂ। ਪਹਿਲਾਂ ਆਪਾਂ ਉਹਦੀ video ਪਾਈ ਸੀ। ਤੇ ਬਾਕੀ ਰੇਟ ਤੁਹਾਨੂੰ ਪਤਾ ਰੋਜ਼-ਰੋਜ਼ ਵੱਧਦੇ ਰਹਿੰਦੇ ਆ, ਹਰੇਕ ਚੀਜ਼ ਹਰੇਕ ਦੇ ਵੱਸੋਂ ਬਾਹਰ ਹੁੰਦੀ ਜਾਂਦੀ ਹੈ। ਚਲੋ ਦੇਖਦੇ ਹਾਂ ਬਾਕੀ। ਲਓ ਵੀ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਘਰਾਂ ਨੂੰ। ਗੇੜਾ ਸ਼ੇੜਾ ਮਾਰਤਾ ਇਹਨਾਂ ਕੋਲੇ ਵੀ, ਤੇ ਜਾ ਕੇ ਕਰਦੇ ਹਾਂ ਕੰਮ ਕਾਰ, ਨਹਾਉਣੇ ਧੋਣੇ ਆ, ਨਾਲੇ ਨਾਲੇ ਪ੍ਰਸ਼ਾਦੇ ਛਕਦੇ ਆ। ਤੇ ਪਹਿਲਾਂ ਕੈਮਰੇ ਦੇ ਥੋੜ੍ਹੇ ਜਿਹੇ ਨਾ ਉਹ ਜਿਵੇਂ ਜੇਬ 'ਚ ਪਾਉਣ ਨਾਲ ਪਸੀਨਾ ਲੱਗ ਜਾਂਦਾ, ਤਾਂ ਥੋੜ੍ਹੀ ਜਿਹੀ ਸ਼ਾਇਦ ਧੁੰਦਲੀ ਆਈ ਹੋਵੇ। ਪਰ ਆਂਹਦੇ ਹੁੰਦੇ ਨਾ ਵੀ ਜਿਹੜੀ ਚੀਜ਼ ਜ਼ਬਾਨ 'ਚੋਂ ਨਿਕਲ ਗਈ ਸੋ ਨਿਕਲ ਗਈ, ਦੂਰੀ ਰੋਜ਼ ਬੋਲੀ ਜਾਵੇ ਨਾ ਬੋਲੀ ਜਾਵੇ, ਤਾਂ ਕਰਕੇ ਉਵੇਂ ਐਡਜਸਟ ਕਰ ਲਿਓ। ਕਿ ਸਹੀ ਗੱਲ ਅੰਕਲ ਜੀ? ਮੈਂ ਤੇ ਅੰਕਲ ਜੀ ਸਾਡੀ ਸੁਸਾਇਟੀ ਦੀਆਂ ਖੂਬਸੂਰਤ ਗਲੀਆਂ ਵਿੱਚ ਗੇੜੀ ਲਾਉਂਦੇ ਫਿਰਦੇ ਆਂ। ਆਹ ਦੇਖੋ, ਆਹ ਦਰਖਤ ਵੇਖੋ, ਜਿਹੜੀ ਮੈਂ ਗੱਲ ਕਰਦਾ ਸੀਗਾ, ਕਿੰਨੇ ਲੱਗੇ ਆ। ਇਹ ਸਾਡੇ ਵਾਲੇ ਪਾਸੇ ਨਹੀਂ ਲਾਏ ਇਹਨਾਂ ਨੇ, ਫਿਰ ਅਸੀਂ ਆਪ ਲਾਉਣ ਲੱਗ ਗਏ। ਤੇ ਬਸ ਵਾਹਿਗੁਰੂ ਮਿਹਰ ਕਰੇ। ਤੁਹਾਨੂੰ ਦੱਸ ਦਈਏ ਵੀ ਆਪਣੇ ਜਿਵੇਂ ਖਬਰਾਂ 'ਚ ਵੀ ਆ ਰਿਹਾ ਵੀ ਅਠਾਈ ਤਰੀਕ ਨੂੰ ਜਾਂ ਸਤਾਈ ਤਰੀਕ ਨੂੰ ਮੌਨਸੂਨ ਆਪਣੇ ਆ ਜਾਣਗੀਆਂ, ਤੇ ਛੱਬੀ ਤਰੀਕ ਨੂੰ ਮੌਸਮ 'ਚ ਤਬਦੀਲੀ ਆਉਣੀ ਸ਼ੁਰੂ ਹੋ ਜਾਊਗੀ। ਤੇ ਫਿਰ ਮੌਨਸੂਨ ਆ ਗਈਆਂ, ਸਮਝ ਲਓ ਬੂਟੇ ਬਾਟੇ ਸਾਰੇ ਦੂਰੀ ਚੱਲ ਪੈਣਗੇ। ਹੁਣ ਕਈ ਘਰਾਂ ਤਾਂ ਬਹੁਤ ਸੋਹਣੇ ਲਾਏ ਵੇ ਆ, ਦੇਖੋ ਕਿੰਨੇ ਸੋਹਣੇ ਲੱਗਦੇ ਆ, ਹੈ ਨਾ ਨਜ਼ਾਰਾ ਦੇਖੋ। ਤਾਂ ਕਰਕੇ ਸਭ ਨੂੰ ਬੂਟੇ ਲਾਉਣੇ ਚਾਹੀਦੇ ਆ, ਹਰ ਇੱਕ ਮਨੁੱਖ ਲਾਵੇ ਇੱਕ ਰੁੱਖ। ਇਕੱਲਾ ਲਾਉਣਾ ਨਹੀਂ, ਪਾਣੀ ਪਾਉਣਾ ਆਪਾਂ ਨਾਲ ਨਾਲ। ਆਵੇ ਕਿੱਡੇ ਸੋਹਣੇ ਪਾਰਕ ਬਣੇ ਹੋਏ ਆ। ਪਰ ਆਇਆ ਵੀ ਇਹਨਾਂ ਨੂੰ ਮੇਨਟੇਨ ਕਰਨ ਵਾਸਤੇ ਵੀ ਸਮਾਂ ਚਾਹੀਦਾ, ਮੇਨ ਗੱਲ ਤਾਂ, ਤੇ ਸਮਾਂ ਆਪਾਂ ਨੂੰ ਦੇਣਾ ਵੀ ਚਾਹੀਦਾ, ਕਿਉਂਕਿ ਇਹ ਹੈ ਤਾਂ ਆਪਾਂ ਹੂੰ ਸਾਹ ਆਪਾਂ ਨੂੰ ਇਹਨਾਂ ਨੇ ਦੇਣਾ। ਜਿਵੇਂ ਐਮਾਜ਼ੋਨ ਦਾ ਜੰਗਲ ਵੇਖ ਲਓ ਵੀ ਕਿੰਨੇ ਪਰਸੈਂਟ ਆਪਾਂ ਨੂੰ ਆਕਸੀਜਨ ਦਿੰਦਾ ਉਹ ਸਾਰੀ ਦੁਨੀਆ ਨੂੰ। ਹੂੰ ਉੱਥੇ ਮੀਂਹ ਵੀ ਪਵੇ ਨਾ ਤਾਂ ਦਸ ਮਿੰਟ ਬਾਅਦ ਕਣੀ ਥੱਲੇ ਜਾਂਦੀ ਹੈ, ਜਿੱਥੇ ਕੁਦਰਤ ਦਾ ਸਹੀ ਨਜ਼ਾਰਾ ਹੈ। ਇਹੋ ਜਿਹੇ ਮਤਲਬ ਪੰਛੀ ਜਾਂ ਜੀਵ ਜੰਤੂ ਰਹਿੰਦੇ ਆ ਜਿਹੜੇ ਆਪਾਂ ਕਦੇ ਸੋਚੇ ਵੀ ਨਹੀਂ ਹੋਣੇ, ਜਿਹੜੇ ਮਤਲਬ ਹਜੇ ਤੇ ਭਾਲ ਹੀ ਨਹੀਂ ਹੋਈ ਜਿਨ੍ਹਾਂ ਦੀ। ਓਕੇ ਦੋਸਤੋ, ਕੋਈ ਗਲਤੀ ਫਲਤੀ ਹੋਈ ਬਦਲੇ ਮਾਫੀ। ਮਿਲਾਂਗੇ ਕੱਲ ਨੂੰ ਨਵੀਂ video ਨਾਲ, ਨਵੇਂ ਬਲੌਗ ਨਾਲ। ਅਸੀਂ ਪਹੁੰਚ ਗਏ ਘਰੇ ਤੇ ਹੁਣ ਕਰਦੇ ਹਾਂ ਰੈਸਟ। ਤੇ ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ੇ ਜੀ। Video ਨੂੰ ਵੱਧ ਤੋਂ ਵੱਧ share ਕਰ ਦਿਓ ਦੋਸਤੋ। Bye bye, tata, take care.